ਦੋ ਔਰਤਾਂ ਦੇ ਨਾਲ ਧੋਖਾ ਹੋਇਆ। ਕਿਸੇ ਬੰਦੇ ਨੇ ਇੱਕ ਕਾਟੇਜ ਰੈਂਟ ਕਰਨ ਦਾ ਲਾਰਾ ਲਾ ਕੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ, PEI Prince Edward Island, Facebook ਦੇ ਉੱਤੇ ਉਹਨਾਂ ਤੋਂ ਪੈਸੇ ਠੱਗ ਕੇ ਚਲਿਆ ਗਿਆ। ਪੈਸੇ ਭਾਵੇਂ ਕ੍ਰੈਡਿਟ ਕਾਰਡ ਕੰਪਨੀ ਨੇ ਵਾਪਸ ਕਰ ਦਿੱਤੇ, ਪਰ ਕਿਉਂਕਿ ਜਦੋਂ ਤੁਹਾਡੇ ਨਾਲ ਨਾ ਕੋਈ ਘਪਲਾ ਹੋ ਜੇ, ਕੋਈ ਸਕੈਮ ਹੋ ਜੇ, ਤੁਸੀਂ ਕ੍ਰੈਡਿਟ ਕਾਰਡ ਕੰਪਨੀ ਨੂੰ ਫੋਨ ਕਰੋ, ਕ੍ਰੈਡਿਟ ਕਾਰਡ ਤੋਂ ਪੇ ਕੀਤਾ ਆ, ਮੇਰੇ ਨਾਲ ਧੋਖਾ ਹੋ ਗਿਆ, ਕ੍ਰੈਡਿਟ ਕਾਰਡ ਕੰਪਨੀ ਤੁਹਾਡੇ ਪੈਸੇ ਵਾਪਸ ਕਰ ਦਿੰਦੀ ਆ। ਕਈ ਕੇਸਿਸ ਦੇ ਵਿੱਚ ਇਹਨਾਂ ਦੇ ਵੀ ਹੋ ਗਏ। ਪਰ ਇਹ ਮਾਮਲਾ ਕੀ ਹੈ? ਇੱਕ ਸਕੈਮਰ ਜਿਹੜਾ ਸੀ, ਉਹਨੇ ਗੱਲ ਕੀਤੀ ਔਰਤ ਦੇ ਨਾਲ, ਕਿਉਂਕਿ ਉਹਨਾਂ ਨੇ Prince Edward Island cottage rental Facebook page ਦੇ ਉੱਤੇ ਉਹ ਕੀਤਾ ਸੀ ਤੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਅਸੀਂ ਜਿਹੜਾ ਦੇ ਦਿੰਦੇ ਆ ਇਹ ਕਾਟੇਜ ਰੈਂਟ ਦੇ ਉੱਤੇ। ਤੁਸੀਂ ਜਿੱਦਾਂ ਆਪਾਂ ਕਿਸੇ ਥਾਂ ਦੇ ਉੱਤੇ ਜਾ ਕੇ ਹੋਟਲ ਬੁੱਕ ਕਰਦੇ ਹਾਂ, ਲੋਕ ਕਾਟੇਜ ਬੁੱਕ ਕਰ ਲੈਂਦੇ ਵੀ ਕੋਈ ਪੂਰੇ ਦਾ ਪੂਰਾ ਘਰ ਜਾਂ ਕੋਈ ਇਸ ਤਰ੍ਹਾਂ ਦੀ ਥਾਂ ਪੂਰੀ ਬੁੱਕ ਕਰ ਲਈ ਜਾਂਦੀ ਹੈ। ਜੈਨਾ ਉਹਦਾ ਔਰਤ ਦਾ ਨਾਂ ਆ, ਜੈਨਾ ਲਾਈਟਫੁੱਟ। ਉਹਨੇ ਇਹ ਕਾਟੇਜ ਜਿਹੜੀ ਉੱਥੇ ਬੌਨਸ਼ਾਹ ਦੇ ਉੱਤੇ ਸੀਗੀ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ, ਉਹਨੂੰ ਪੈਸੇ ਦੇ ਦਿੱਤੇ, $1300 ਦੇ ਦਿੱਤਾ, ਪਰ ਉਹ ਸਾਰੇ ਦਾ ਸਾਰਾ ਧੋਖਾ ਨਿਕਲਿਆ। ਐਸੇ ਤਰ੍ਹਾਂ ਕ੍ਰਿਸਟਾ ਇੱਕ ਔਰਤ ਹੋਰ ਸੀ, ਕ੍ਰਿਸਟਾ ਬਰਟਲੀ, ਉਹਦੇ ਨਾਲ ਵੀ ਐਸੇ ਤਰ੍ਹਾਂ ਹੋਇਆ। ਇਹੀ ਬੰਦਾ ਉੱਥੇ ਧੋਖਾ ਕਰ ਗਿਆ, $1700 ਉਹਦੇ ਨਾਲ ਠੱਗ ਕੇ ਚਲਾ ਗਿਆ। ਉਹਨੂੰ ਔਰਤ ਨੇ ਵੀ ਸੋਚਿਆ ਵੀ ਬੰਦਾ ਚੰਗਾ ਆ, ਵੀ ਇਦਾਂ ਨਹੀਂ ਹੋ ਸਕਦਾ, ਤੇ ਉਹਨੇ ਇਸ ਗੱਲ ਤੇ ਯਕੀਨ ਕਰ ਲਿਆ। ਲਗਭਗ ਹੌਲੀ ਹੌਲੀ ਪਤਾ ਲੱਗਿਆ 40 ਜਣੇ ਆ ਜਿਨ੍ਹਾਂ ਦੇ ਲੱਗ ਇਦਾਂ ਦਾ ਐਕਸਪੀਰੀਅੰਸ ਹੋਇਆ। ਹੁਣ ਔਰਤ ਨੇ ਰਿਪੋਰਟ ਕੀਤੀ, ਪੈਸੇ ਤਾਂ ਉਹਦੇ ਵਾਪਸ ਮਿਲ ਗਏ, ਪਰ ਪੁਲਿਸ ਹਜੇ ਵੀ ਇਸ ਗੱਲ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਵੀ ਇਹਦੇ ਪਿੱਛੇ ਇਹ ਹੋ ਕਿਉਂ ਰਿਹਾ। ਪੁਲਿਸ ਇਹ ਕਹਿੰਦੀ ਆ ਕਿ ਆਨਲਾਈਨ ਫਰਾਡ ਜਿਹੜਾ ਆ ਬਹੁਤ ਕਾਮਨ ਆ ਤੇ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਰਿਪੋਰਟ ਕਰੋ ਜੇਕਰ ਤੁਹਾਡੇ ਨਾਲ ਕੋਈ ਇਦਾਂ ਦੀ ਗੱਲਬਾਤ ਹੁੰਦੀ ਆ ਤਾਂ। ਐਕਸਪਰਟ ਇਹ ਕਹਿੰਦੇ ਆ ਕਿ ਬੁਕਿੰਗ ਜਿਹੜੀ ਆ ਸਿਰਫ ਟਰਸਟਡ ਸੋਰਸਸ ਦੇ ਉੱਤੋਂ ਹੀ ਕੀਤੀ ਜਾਵੇ ਤੇ ਉਹਨੂੰ ਪੈਸੇ ਦੇਣ ਤੋਂ ਪਹਿਲਾਂ ਸਾਰਾ ਕੁਝ ਚੈੱਕ ਕਰ ਲਿਆ ਜਾਵੇ। ਬੈਂਕ ਇਹ ਕਹਿੰਦੀ ਆ, ਜਿਹੜੀ ਬੈਂਕਰ ਐਸੋਸੀਏਸ਼ਨ ਆ, ਉਹ ਕਹਿੰਦੇ ਆ ਕਿ ਸਕੈਮਰ ਜ਼ਿਆਦਾ ਕ੍ਰੀਏਟਿਵ ਹੋ ਰਹੇ ਆ ਤੇ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਨਵੇਂ-ਨਵੇਂ ਸਕੈਮਸ ਤੋਂ ਜਿਹੜੇ ਆ ਉਹ ਸਾਵਧਾਨ ਰਹਿਣ। ਜਿਹੜਾ ਪ੍ਰੋਵਿੰਸ਼ੀਅਲ ਟੂਰਿਜ਼ਮ ਅਫੀਸ਼ੀਅਲਸ ਨੇ, ਉਹ ਦੱਸਦੇ ਆ ਕਿ ਲਾਇਸੈਂਸਡ ਆਪਰੇਟਡ ਜਿਹੜੇ ਨੇ ਉਹਨਾਂ ਤੋਂ ਹੀ ਬੁੱਕ ਕੀਤਾ ਜਾਵੇ। ਜਿੱਦਾਂ ਕੁਝ ਹੋਟਲ ਬੁੱਕ ਕਰਦੇ ਆ ਜਾਂ ਕੁਝ ਵੈਬਸਾਈਟ ਸਾਨੂੰ ਪਤਾ ਹੈ ਕਿ ਜਿਹੜੀਆਂ ਠੀਕ ਆ, ਉਹਨਾਂ ਤੋਂ ਬੁੱਕ ਕੀਤਾ ਜਾਵੇ ਤੇ ਪੇ ਕੀਤਾ ਜਾਵੇ, ਜ਼ਿਆਦਾ ਚੰਗਾ ਆ। ਜਿਹੜੀਆਂ ਘੱਟ ਨੋਨ ਨੇ, ਲੈਸ ਨੋਨ ਨੇ ਜਾਂ ਬਹੁਤਾ ਯਕੀਨ ਉਹਨਾਂ ਦੇ ਉੱਤੇ ਨਹੀਂ ਹੈ, ਉਹਨਾਂ ਤੋਂ ਬੁੱਕ ਨਾ ਕੀਤਾ ਜਾਵੇ। ਬੁਕਿੰਗ ਦੇ ਨਾਂ ਤੇ ਬਹੁਤ ਘਪਲੇ ਹੋ ਰਹੇ ਆ। ਤੁਹਾਡੇ ਘਰ ਦੇ ਪਿੱਛੇ ਤੁਹਾਡੇ ਪੂਲ ਦੀ ਫੋਟੋ ਖਿੱਚ ਕੇ ਤੇ ਕੋਈ ਵੈਬਸਾਈਟ ਤੇ ਜਾਂ ਕਿਸੇ ਫੇਸਬੁੱਕ ਤੇ ਉੱਤੇ ਪਾ ਦਿੰਦਾ ਕਿ ਆਹ ਪੂਲ ਆ ਜੀ, ਰੈਂਟ ਕਰਨਾ ਤਾਂ ਆ ਜਾਓ। ਤੁਹਾਨੂੰ ਪਤਾ ਨਹੀਂ ਹੁੰਦਾ, 10-20 ਲੋਕ ਤੁਹਾਡੇ ਪੂਲ ਦੇ ਵਿੱਚ ਆ ਕੇ ਨਹਾਉਣ ਲੱਗੇ ਹੁੰਦੇ ਆ ਤੇ ਉਹ ਕਹਿੰਦੇ ਅਸੀਂ ਤਾਂ $100 ਜਿਹੜਾ ਘੰਟੇ ਦਾ ਦਿੱਤਾ ਆ ਪੂਲ ਯੂਜ਼ ਕਰਨ ਦੇ ਲਈ, ਤੁਹਾਨੂੰ ਪਤਾ ਵੀ ਨਹੀਂ ਹੁੰਦਾ। ਕਈ ਤਰ੍ਹਾਂ ਦੇ ਘਪਲੇ ਇਸ ਵੇਲੇ ਕੈਨੇਡਾ ਦੇ ਵਿੱਚ ਸਾਹਮਣੇ ਆ ਰਹੇ। ਤੋਂ Association of Municipalities of Ontario, ਯਾਨੀ ਕਿ AMO, Association of Municipalities of Ontario, Ontario ਦੀਆਂ ਜਿੰਨੀਆਂ ਮਿਊਨਿਸਪੈਲਿਟੀਜ਼ ਨੇ, ਸਿਟੀਜ਼ ਨੇ, ਉਹਨਾਂ ਦੀ ਜਿਹੜੀ ਇੱਕ ਐਸੋਸੀਏਸ਼ਨ ਆ, ਉਹਨਾਂ ਦੀ ਕਾਨਫਰੰਸ ਆਟਵਾ ਦੇ ਵਿੱਚ ਜਿਹੜੀ ਹੋ ਰਹੀ ਆ, ਜਿਹਦੇ ਵਿੱਚ ਲਗਭਗ 2500 ਦੇ ਕਰੀਬ ਜਿਹੜੇ ਪਾਰਟੀਸਪੈਂਟ ਪੂਰੇ ਅੰਟੈਰੀਓ ਤੋਂ ਇਕੱਠੇ ਹੋਏ ਨੇ। ਹੁਣ ਰੌਲਾ ਇਹ ਆ ਵੀ ਇਹ ਜਦੋਂ ਇੱਦਾਂ ਪ੍ਰੀਮੀਅਰਸ ਵੀ ਇਕੱਠੇ ਹੋਏ ਸੀ ਪਿੱਛੇ ਜੇ ਸਾਰੇ ਸੂਬਿਆਂ ਦੇ, ਇਸੇ ਤਰ੍ਹਾਂ ਇਕੱਲੇ ਇਕੱਲੇ ਸੂਬੇ ਦੀਆਂ ਮਿਊਨਿਸਪੈਲਿਟੀਜ਼ ਇਕੱਠੀਆਂ ਹੁੰਦੀਆਂ। ਇਸ ਵੇਲੇ ਅੰਟੈਰੀਓ ਦੇ ਜਿਹੜੇ ਇਹ ਮਿਊਨਿਸਪੈਲਿਟੀਜ਼ ਦੇ ਰਿਪਰੈਜ਼ੈਂਟੇਟਿਵ ਨੇ, ਉਹ ਇਕੱਠੇ ਹੋਏ ਆ। ਉਹਨਾਂ ਦਾ ਇਸ ਵੇਲੇ ਮਸਲਾ ਕੀ ਹੈ, ਕੀ ਗੱਲਬਾਤ ਕਰ ਰਹੇ? ਇੱਕ ਤੇ ਉਹ ਡਿਸਕਸ ਕਰ ਰਿਹਾ ਹਾਊਸਿੰਗ ਸ਼ਾਰਟੇਜ, ਘਰਾਂ ਦੀ ਜਿਹੜੀ ਸ਼ਾਰਟੇਜ ਹੈ, ਇਹਦੇ ਉੱਤੇ ਗੱਲਬਾਤ ਕਰਨਗੇ। ਦੂਜਾ ਅੰਟੈਰੀਓ ਦੇ ਵਿੱਚ ਓਪੀਓਇਡ ਕ੍ਰਾਈਸਿਸ, ਨਸ਼ਾ ਪੱਤਾ ਨਹੀਂ ਠੱਲ ਪੈ ਰਹੀ। ਤੀਜਾ ਕਲਾਈਮੇਟ ਚੇਂਜ, ਚੌਥਾ ਇਨਫਰਾਸਟ੍ਰਕਚਰ, ਪੰਜਵਾਂ ਜਿਹੜਾ ਹੈਲਥ ਕੇਅਰ ਐਕਸੈਸ ਆ, ਫਿਰ ਜਿਹੜਾ ਹੈਗਾ ਉਹ ਜਿਹੜੀਆਂ ਇੰਡੀਜੀਨਸ ਕਮਿਊਨਿਟੀਜ਼, ਉਹਨਾਂ ਦਾ ਮਸਲਾ। ਸੋ ਇਹ ਪੰਜ ਸੱਤ ਮਸਲਿਆਂ ਦੇ ਉੱਤੇ ਬੈਠ ਕੇ ਅੰਟੈਰੀਓ ਦੀਆਂ ਮਿਊਨਿਸਪੈਲਿਟੀਜ਼ ਤੋਂ ਲੋਕ ਗੱਲਬਾਤ ਕਰ ਰਹੇ ਆ ਵੀ ਇਸ ਵੇਲੇ ਸਾਡੀਆਂ ਸਮੱਸਿਆਵਾਂ ਨੂੰ ਕੀ ਹੱਲ ਕੀਤਾ ਜਾ ਸਕਦਾ। ਪਹਿਲਾਂ ਹੀ BC ਦੀ ਗੱਲ ਕਰਕੇ ਹਟੇ ਆ, ਅੰਟੈਰੀਓ ਦੇ ਵਿੱਚ ਇਲੈਕਸ਼ਨ ਕੋਈ ਨਹੀਂ ਨੇੜੇ ਤੇੜੇ, ਪਰ ਇਹ ਜਿਹੜਾ ਮਸਲਾ ਆ, ਉੱਥੇ ਵੀ ਮਸਲੇ ਲਗਭਗ ਉਹੀ ਨੇ ਤੇ ਜਿਹੜੇ ਮਿਊਨਿਸਪੈਲਿਟੀਜ਼ ਵਾਲੇ ਇਕੱਠੇ ਹੋ ਕੇ ਗੱਲਬਾਤ ਕਰ ਰਹੇ ਨੇ, ਉਹਦੇ ਵਿੱਚ ਉਹ ਵੀ ਇਹੀ ਹੋ ਰਹੀ ਹੈ, ਜਿਹੜੇ ਜਿਹੜੇ ਮਸਲੇ ਲਗਭਗ ਉਹੀ ਨੇ। ਕਈ ਇਹਦੇ ਵਿੱਚ ਪ੍ਰੀਮੀਅਰ ਡਗ ਫੋਰਡ ਨੇ ਇਹਨੂੰ ਬੋਲਣਾ, ਸੰਬੋਧਨ ਕਰਨਾ ਆ। ਕਈ ਅੰਟੈਰੀਓ ਦੇ ਮਿਨਿਸਟਰ ਜਿਹੜੇ ਆ, ਉਹ ਇੱਥੇ ਬੋਲਣਗੇ, ਵਰਕਸ਼ਾਪ ਨੂੰ ਲੀਡ ਕਰਨਗੇ, ਆਈਡੀਆ ਸ਼ੇਅਰ ਕੀਤੇ ਜਾਣਗੇ। ਜਿਹੜੇ ਮਿਊਨਿਸਪਲ ਲੀਡਰਸ ਨੇ, ਉਹ ਮਤਲਬ ਇੱਕ ਵਾਲੇ ਦੂਜੇ ਨਾਲ ਗੱਲ ਕਰਨਗੇ ਵੀ ਅਸੀਂ ਆਹ ਕੀਤਾ, ਸਾਡੇ ਆਹ ਹੋ ਗਿਆ, ਤੁਸੀਂ ਵੀ ਆਹ ਕਰਕੇ ਦੇਖੋ। ਚੈਲੰਜ ਬਹੁਤ ਸੀਰੀਅਸ ਦੱਸੇ ਜਾ ਰਹੇ ਆ ਇਸ ਵੇਲੇ ਇਹਨਾਂ ਦੇ ਸਾਹਮਣੇ। ਜਿਹੜੀ ਸੋਸ਼ਲ ਐਂਡ ਇਕਨੋਮਿਕ ਰਿਵਿਊ ਆ, AMO ਇਹ ਵੀ ਕਹਿ ਰਹੀ ਆ ਕਿ ਜੁਆਇੰਟ ਰਿਵਿਊ ਅੰਟੈਰੀਓ ਗਵਰਨਮੈਂਟ ਦੇ ਨਾਲ ਕੀਤਾ ਜਾਵੇ ਤਾਂ ਕਿ ਪਬਲਿਕ ਸਰਵਿਸ ਜਿਹੜੀ ਆ ਉਹਨੂੰ ਇੰਪਰੂਵ ਕੀਤਾ ਜਾ ਸਕੇ, ਲਾਈਫ ਜਿਹੜੀ ਆ ਮੋਰ ਅਫੋਰਡੇਬਲ ਬਣਾਈ ਜਾਵੇ। ਮਿਊਨਿਸਪਲ ਉਹਨਾਂ ਦੀ ਇੱਕ ਕਹਿ ਲਓ ਸਟਰਗਲ ਆ। ਕਈ ਮਿਊਨਿਸਪੈਲਿਟੀਜ਼ ਜਿਹੜੀ ਹੋਮਲੈਸਨੈਸ ਦੀ ਪ੍ਰੋਬਲਮ ਬਹੁਤ ਆ ਉੱਥੇ, ਜਿਹੜੇ ਟੈਂਟ ਨੇ ਸੜਕਾਂ ਦੇ ਕੰਢਿਆਂ ਦੇ ਉੱਤੇ, ਸਟਰੀਟਸ ਦੇ ਉੱਤੇ ਲੱਗੇ ਜਿਹੜੇ ਹੋਮਲੈਸ ਦੇ, ਉਹ ਬਹੁਤ ਵੱਡੀ ਸਮੱਸਿਆ ਬਣੀ ਹੈ। ਓਪੀਓਇਡ ਕ੍ਰਾਈਸਿਸ ਉਹਨਾਂ ਦੇ ਲਈ ਬਹੁਤ ਵੱਡੀ ਸਮੱਸਿਆ ਆ। ਤੇ ਇਹ ਜਿਹੜੇ ਬਰਲਿੰਗਟਨ ਦੇ ਮੇਅਰ ਆ ਮੈਰੀਨ ਮੀਡਵਰਡ, ਉਹਨਾਂ ਨੇ ਕਿਹਾ ਹੈ ਅੰਟੈਰੀਓ ਸਰਕਾਰ ਨੂੰ ਕਿ ਇੱਕ ਡੈਡੀਕੇਟਿਡ ਮਿਨਿਸਟਰੀ ਬਣਾਓ ਜਿਹੜੀ ਹਾਊਸਿੰਗ, ਮੈਂਟਲ ਹੈਲਥ ਤੇ ਐਡਿਕਸ਼ਨ ਇਸ਼ੂਜ਼ ਦੇ ਨਾਲ ਐਡਰੈਸ ਕਰੇ, ਵੀ ਇੱਕ ਪੂਰੇ ਦਾ ਪੂਰਾ ਡਿਪਾਰਟਮੈਂਟ ਹੀ ਇਹ ਹੋਣਾ ਚਾਹੀਦਾ। ਮਤਲਬ ਜਿੱਥੇ ਜਿਸ ਚੀਜ਼ ਦੀ ਲੋੜ ਹੁੰਦੀ ਆ, ਉਹ ਮਹਿਕਮੇ ਬਣਾ ਦਿੱਤੇ ਜਾਂਦੇ ਆ। ਹੁਣ ਅਲਬਰਟਾ ਦੇ ਵਿੱਚ ਮੰਨ ਲਓ ਜਾਂ ਕਿਤੇ ਸਨੋ ਜ਼ਿਆਦਾ ਪੈਂਦੀ ਜਿਹਨਾਂ ਸੂਬਿਆਂ ਦੇ ਵਿੱਚ, ਉੱਥੇ ਮਿਨਿਸਟਰੀ ਆ ਪੂਰੀ ਦੀ ਪੂਰੀ ਇਸ ਕੰਮ ਦੇ ਲਈ। ਤੇ ਜਿੱਥੇ ਹੁਣ ਇਹ ਸਮੱਸਿਆ ਜ਼ਿਆਦਾ, ਇਹਨਾਂ ਲਈ ਵੀ ਕੋਈ ਨਾ ਕੋਈ ਇੱਕ ਪੂਰੀ ਦੀ ਪੂਰੀ ਮਿਨਿਸਟਰੀ ਚਾਹੀਦੀ ਆ, ਵੀ ਉਹ ਚਾਹੇ ਐਡਿਕਸ਼ਨ ਇਸ਼ੂ ਆ ਤੇ ਚਾਹੇ ਦੂਜੀਆਂ ਸਮੱਸਿਆਵਾਂ ਆ। ਸੋ ਜਿਹੜੀ ਕਿਉਂਕਿ ਆਟਵਾ ਦੇ ਵਿੱਚ ਇਹ ਕਾਨਫਰੰਸ ਹੋ ਰਹੀ ਹੈ, ਆਟਵਾ ਦੇ ਮੇਅਰ ਨੇ ਮਾਰਕ ਸਟਫੀ, ਉਹ ਵੀ ਕੰਸਰਨ ਨੇ ਇਸ ਚੀਜ਼ ਨੂੰ ਲੈ ਕੇ ਕਿ ਜਿਹੜੇ ਆਰਥਿਕ ਤੌਰ ਦੇ ਉੱਤੇ ਜਿਨ੍ਹਾਂ ਚੀਜ਼ਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ, ਸਪੈਸ਼ਲੀ ਜਿਹੜੀ ਟ੍ਰਾਂਜ਼ਿਟ ਫੰਡਿੰਗ ਆ, ਪ੍ਰਾਪਰਟੀ ਟੈਕਸ ਆ, ਉਸ ਮਾਮਲੇ ਦੇ ਉੱਤੇ। ਸੋ ਜਿਹੜੇ ਕੈਸਲਮੈਨ ਤੋਂ ਨੇ ਆਪਣੇ ਮੇਅਰ, ਉਹ ਵੀ ਦੱਸ ਰਹੇ ਆ ਕਿ ਜੇ ਇਸ ਕਿਸਮ ਦੀ ਹੈਲਥ ਕੇਅਰ ਮਾੜੀ ਹਾਲਤ ਆ, ਉਹਦੇ ਬਾਰੇ ਗੱਲਬਾਤ ਦੱਸ ਰਿਹਾ। ਇੱਕ ਕੋਲੈਬੋਰੇਸ਼ਨ ਦੀ ਅਪਰਚੁਨਿਟੀ ਵੀ ਆ।
ਕਾਨਫਰੰਸ ਦੇ ਵਿੱਚ ਮਿਊਨਿਸਪੈਲਿਟੀਜ਼ ਇੱਕ ਦੂਜੇ ਦੇ ਨਾਲ ਗੱਲਬਾਤ ਕਰਕੇ ਕੁਛ ਨਾ ਕੁਛ ਇੱਕ ਦੂਜੇ ਤੋਂ ਵੀ ਕਿਸੇ ਮਸਲੇ ਦਾ ਹੱਲ ਜਿਹੜੇ ਆ ਉਹ ਲੱਭ ਸਕਦੇ ਆ ਤੇ ਇਹਦੇ ਨਾਲ ਕੋਈ ਨਾ ਕੋਈ ਫਾਇਦਾ ਹੋ ਸਕਦਾ, ਪਰ ਚੈਲੰਜਸ ਜਿਹੜੇ ਨੇ ਉਹ ਲਗਭਗ ਸਾਰਿਆਂ ਦੇ ਇੱਕੋ ਜਿਹੇ ਇਸ ਵੇਲੇ ਨਜ਼ਰ ਆ ਰਹੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।